ਇਤਿਹਾਸ ਕਹਿੰਦਾ ਸੱਤ ਸਾਲਾਂ ਵਿੱਚ ਇੱਕੀ ਵਾਰ ਪ੍ਰੀਖਿਆ ਲਈ ਗੁਰੂ ਨਾਨਕ ਸਾਹਿਬ ਨੇ, ਇੱਕੀ ਵਾਰ। ਇੱਥੇ ਤਾਂ ਸਾਨੂੰ ਸੇਵਾਦਾਰ ਕੋਈ ਕਹਿ ਦੇਵੇ ਇੱਧਰ ਨਹੀਂ ਇੱਧਰ ਜਾਓ, ਆਪਾਂ ਗੁੱਸਾ ਕਰਨ ਲੱਗ ਪਈਦਾ ਵੀ ਇੱਥੇ ਰੋਹਬ ਪਾਉਂਦੇ ਨੇ ਜੀ ਗੁਰਦੁਆਰੇ ਵਿੱਚ। ਮੈਂ ਦਰਬਾਰ ਸਾਹਿਬ ਸ਼੍ਰੀ harmandirsahib ਅੰਮ੍ਰਿਤ ਵੇਲੇ ਲੋਕੀ ਲੜਦੇ ਵੇਖੇ ਸੇਵਾਦਾਰਾਂ ਨਾਲ, ਸਾਨੂੰ ਕੌਣ ਉਹਨਾਂ ਰੋਕਣ ਵਾਲਾ, ਅਸੀਂ ਕਿਉਂ ਨਹੀਂ ਲੰਘ ਸਕਦੇ? ਸਾਧ ਸੰਗਤ, ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ। ਇੱਥੇ ਪਾਤਸ਼ਾਹ ਨੇ ਹੱਥ ਵਿੱਚ ਡੰਡਾ ਲੈ ਕੇ ਸੇਵਾਦਾਰਾਂ ਨੂੰ ਕੁੱਟਿਆ ਮਾਰਿਆ, ਭਾਈ ਲਹਿਣਾ ਜੀ ਦੇ ਵੀ ਡੰਡੇ ਮਾਰੇ, ਕਹਿੰਦੇ ਜਾਓ ਭੱਜ ਜਾਓ, ਆਪਣੇ ਘਰਾਂ ਨੂੰ ਚਲੇ ਜਾਓ। ਸਭ ਨੂੰ ਮਾਰਿਆ, ਸਭ ਆਲੇ ਦੁਆਲੇ ਚਲੇ ਗਏ, ਭਾਈ ਲਹਿਣੇ ਨੂੰ ਮਾਰਿਆ। ਹਜ਼ੂਰ ਫਿਰ ਪੁੱਛਦੇ, ਲਹਿਣਿਆ ਡੰਡੇ ਦੀਆਂ ਚੋਟਾਂ ਖਾਈ ਜਾਂਦੇ, ਜਾਂਦਾ ਨਹੀਂ, ਜਾ ਚਲਾ ਜਾ ਆਪਣੇ ਘਰ ਨੂੰ, ਕੁੱਟ ਕਿਉਂ ਖਾ ਰਿਹਾ, ਡੰਡੇ ਦੀਆਂ ਚੋਟਾਂ ਕਿਉਂ ਖਾ ਰਿਹਾ? ਡੰਡੇ ਵੱਜ ਰਹੇ ਸਨ, ਭਾਈ ਲਹਿਣਾ ਗਏ ਨਹੀਂ। ਜਦੋਂ ਕਿਹਾ ਲਹਿਣਿਆ ਡੰਡੇ ਦੀਆਂ ਚੋਟਾਂ ਕਿਉਂ ਖਾਈ ਜਾਂਦੇ, ਜਾ ਚਲਾ ਜਾ। ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ, ਪਾਤਸ਼ਾਹ ਜਿਹਦਾ ਕੋਈ ਘਰ ਸੀ ਉਹ ਘਰ ਨੂੰ ਚਲਾ ਗਿਆ, ਮੇਰਾ ਤੁਹਾਡੇ ਸਿਵਾਏ ਹੈ ਹੀ ਕੋਈ ਨਹੀਂ, ਮੈਂ ਜਾਵਾਂ ਕਿੱਥੇ? ਜਿਹਦਾ ਕੋਈ ਘਰ ਸੀ ਉਹ ਘਰਾਂ ਨੂੰ ਚਲੇ ਗਏ, ਜਿਹਦਾ ਕੋਈ ਸੀ ਉਹ ਆਪਣੇ ਕੋਲ ਚਲੇ ਗਏ। ਗੁਰੂ ਨਾਨਕ ਸਾਹਿਬ ਮੇਰਾ ਤੇਰੇ ਸਿਵਾਏ ਹੈ ਹੀ ਕੋਈ ਨਹੀਂ, ਮੈਂ ਕਿੱਥੇ ਜਾਵਾਂ? ਫਿਰ ਪਾਤਸ਼ਾਹ ਨੇ ਬਾਹੋਂ ਪਕੜ ਕੇ ਗਲ ਨਾਲ ਲਾ ਲਿਆ। ਸਾਧ ਸੰਗਤ, ਇੰਨੀ ਪਰਖ ਕਰਨ ਤੋਂ ਬਾਅਦ ਇੱਕ ਦਿਨ ਫਿਰ ਪਾਤਸ਼ਾਹ ਨੇ ਵਡਿਆਈ ਦਿੱਤੀ ਕਿ ਲਹਿਣੇ ਧਰਿਓ ਛਤਰ ਸਿਰ ਅਸਮਾਨ ਕੇ ਆੜਾ ਛਕਿਓਨ। ਕਹਿੰਦੇ ਛਤਰ ਧਰਤਾ ਸੀਸ ਤੇ, ਅਸਮਾਨ ਜਿੰਨਾ ਸਿਰ ਉੱਚਾ ਕਰਤਾ ਭਾਈ ਲਹਿਣੇ ਦਾ। ਔਰ ਸਾਧ ਸੰਗਤ, ਇਹ ਐਵੇਂ ਨਹੀਂ ਹੋਇਆ। ਇਤਿਹਾਸ ਪੜ੍ਹਿਓ, ਕੋਲ ਰਹਿਣ ਵਾਲੇ ਲਹਿਣੇ ਨੂੰ, ਭਾਈ ਲਹਿਣਾ ਜੀ ਨੂੰ ਕਮਲਾ ਕਹਿਣ ਲੱਗ ਪਏ ਸੀ। ਕਮਲਾ ਕਹਿੰਦੇ ਤਾਂ ਐਵੇਂ ਕਮਲਾ ਹੋਇਆ। ਪਤਾ ਕਿਉਂ? ਪਾਤਸ਼ਾਹ ਬੈਠੇ ਬੈਠੇ ਕਹਿ ਦਿੰਦੇ, ਕਹਿੰਦੇ ਲਹਿਣਿਆ ਸੰਗਤ ਨੂੰ ਭੁੱਖ ਲੱਗੀ ਹੋਏਗੀ, ਮਠਿਆਈਆਂ ਝਾੜੋ, ਕਿੱਕਰਾਂ ਨੂੰ ਇੰਨੀਆਂ ਮਠਿਆਈਆਂ ਲੱਗੀਆਂ, ਦਰਖਤਾਂ ਨੂੰ ਝਾੜੋ, ਮਠਿਆਈਆਂ ਝਾੜ ਲਓ। ਮਹਾਰਾਜ ਸੱਤ ਵਚਨ। ਚਾਦਰ ਚੁੱਕ ਕੇ ਲਿਆਏ, ਕਿੱਕਰ ਥੱਲੇ ਵਿਛਾ ਦਿੱਤੀ, ਕਿੱਕਰ ਤੇ ਚੜ੍ਹ ਕੇ ਹਲੂਣਾ ਦੇਣ ਲੱਗ ਪਏ। ਫੁੱਲ ਤੇ ਪੱਤੇ ਝੜ ਰਹੇ ਸਨ, ਚਾਦਰ ਉੱਤੇ ਪੀਲੇ ਫੁੱਲ ਡਿੱਗ ਰਹੇ ਨੇ, ਪੱਤੇ ਝੜ ਰਹੇ ਨੇ। ਵੇਖਣ ਵਾਲੇ ਦੂਰੋਂ ਹੱਸ ਕੇ ਕਹਿੰਦੇ ਲਹਿਣਾ ਕਮਲਾ ਹੋਇਆ, ਦਰਖਤਾਂ ਨੂੰ ਕਿੱਕਰਾਂ ਨੂੰ ਮਠਿਆਈਆਂ ਕਿੱਥੋਂ ਲੱਗਦੀਆਂ, ਕਿੱਕਰਾਂ ਨੂੰ ਮਠਿਆਈ ਕਿੱਥੋਂ? ਪਰ ਜਦੋਂ ਫੁੱਲ ਪੱਤੇ ਝੜ ਗਏ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਅੰਦਰ ਦੀਆਂ ਸਭ ਦੀਆਂ ਬੁੱਝ ਰਹੇ ਨੇ, ਕੌਣ ਕੀ ਕਹਿ ਰਿਹਾ, ਪਾਤਸ਼ਾਹ ਨੂੰ ਸਭ ਕੁਝ ਸੁਣ ਰਿਹਾ। ਔਰ ਹਜ਼ੂਰ ਨੇ ਕਿੱਕਰ ਤੋਂ ਉਤਾਰ ਲਿਆ, ਲਹਿਣਿਆ ਆ ਜਾ, ਬਹੁਤ ਮਠਿਆਈ ਹੋ ਗਈ, ਬਹੁਤ ਮਠਿਆਈ ਹੋ ਗਈ। ਜਦੋਂ ਭਾਈ ਲਹਿਣਾ ਕਿੱਕਰ ਤੋਂ ਭੋਏ ਆਏ, ਹਜ਼ੂਰ ਨੇ ਬਾਹੋਂ ਪਕੜ ਕੇ ਗਲ ਨਾਲ ਲਾ ਕੇ ਕਿਹਾ, ਲਹਿਣਿਆ ਤੂੰ ਮਿੱਠੇ ਨਾਲ ਰੱਜ ਗਿਆ, ਜ਼ਹਿਰ ਨਾਲ ਭਰੇ ਹੋਏ ਲੋਕ ਆਉਣਗੇ, ਤੇਰੇ ਚਰਨਾਂ ਚੋਂ ਮਿਠਾਸ ਲੈ ਕੇ ਜਾਣਗੇ। ਲਹਿਣਿਆ ਗੱਲ ਮਠਿਆਈਆਂ ਝਾੜਨ ਦੀ ਨਹੀਂ ਸੀ, ਨਾ ਕਿੱਕਰਾਂ ਨੂੰ ਮਠਿਆਈ ਲੱਗਦੀ ਹੈ। ਸੱਜਣੋਂ ਗੱਲ ਹੁਕਮ ਮੰਨਣ ਦੀ ਸੀ। ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਇੱਥੇ ਕਈ ਵਾਰ ਕਮਲੇ ਸਦਾਉਣਾ ਪੈਂਦਾ, ਕੋਈ ਆਖੈ ਭੂਤਨਾ ਕੋ ਕਹੈ ਵੇਤਾਲਾ। ਇੱਥੇ ਕਈ ਵਾਰ ਗੁਰੂ ਘਰ ਵਿੱਚ ਇਸ ਤਰ੍ਹਾਂ ਜਿਹੜੇ ਧੁਰ ਪਹੁੰਚੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਕਿ ਲੋਕ ਕਹੇ ਕਬੀਰ ਬੌਰੰਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਲੋਕੀ ਕਹਿਣਗੇ ਬੌਰਾ ਹੋ ਗਿਆ, ਪਾਗਲ ਹੈ ਤਾਂ, ਇਹ ਤਾਂ ਤੁਰਿਆ ਹੀ ਰਹਿੰਦਾ ਹਜ਼ੂਰ ਸਾਹਿਬ ਨੂੰ, ਇਹ ਤਾਂ ਛੇ ਮਹੀਨੇ ਤਿੰਨ ਮਹੀਨੇ ਨਹੀਂ ਪੈਣ ਦਿੰਦਾ, ਤੁਰੇ ਰਹਿੰਦੇ ਨੇ। ਲੋਕੀ ਤੁਹਾਨੂੰ ਕਮਲਾ ਵੀ ਕਹਿ ਸਕਦੇ ਨੇ, ਪਰ ਜਿਨ੍ਹਾਂ ਨੂੰ ਇਸ਼ਕ ਪਿਆਰ ਪ੍ਰੇਮ ਗੁਰੂ ਦਾ ਲੱਗ ਜਾਏ ਸੱਜਣੋਂ, ਉਹ ਕਿਤੇ ਪਹੁੰਚ ਜਾਂਦੇ ਨੇ। ਅੱਜ ਗੁਰੂ ਨਾਨਕ ਸਾਹਿਬ ਜੀ ਨੇ ਅਸਮਾਨ ਜਿੰਨਾ ਸੀਸ ਉੱਚਾ ਕਰ ਦਿੱਤਾ ਭਾਈ ਲਹਿਣਾ ਜੀ ਦਾ। ਪਰਖ ਕਰਨ ਤੋਂ ਬਾਅਦ ਇੰਨੇ ਉੱਚੇ ਕਰ ਦਿੱਤੇ।
ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਓਨ।
ਆਖੋ ਸਤਨਾਮ ਸ੍ਰੀ।
ਵਾਹ।
ਕਹਿੰਦੇ ਜੋਤ ਸਮਾਣੀ ਜੋਤ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਜੋਤ ਭਾਈ ਲਹਿਣੇ ਵਿੱਚ ਸਮਾ ਗਈ। ਜੋ ਤੂੰ ਹਾਂ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ, ਸਿਰਫ ਸਰੀਰ ਬਦਲਿਆ, ਜੋਤ ਗੁਰੂ ਨਾਨਕ ਸਾਹਿਬ ਜੀ ਦੀ ਲਹਿਣੇ ਵਿੱਚ ਸਮਾ ਗਈ। ਤੇ ਕਹਿੰਦੇ ਇਹ ਪਤਾ ਕਿਹਨੇ ਕੀਤਾ? ਬਾਬਾ ਸੱਤਾ ਬਲਵੰਡ ਜੀ ਲਿਖਦੇ, ਕਹਿੰਦੇ ਇਹ ਪਤਾ ਕਿਹਨੇ ਕੀਤਾ? ਇਹ ਗੁਰੂ ਨਾਨਕ ਸਾਹਿਬ ਨੇ ਆਪ ਹੀ ਕੀਤਾ। ਆਪ ਆਪੇ ਸੇਤੀ ਮਿਕਿਓਨ। ਜਦੋਂ ਇਹਦੇ ਅਰਥ ਵਿਦਵਾਨਾਂ ਵਿੱਚੋਂ ਪੜ੍ਹੋਗੇ, ਕਿਤਾਬਾਂ ਵਿੱਚ, ਗ੍ਰੰਥਾਂ ਵਿੱਚ, ਟੀਕਾਂ ਵਿੱਚ ਕਈ ਤਰ੍ਹਾਂ ਦੇ ਅਰਥ ਨੇ। ਸਾਨੂੰ ਪੜ੍ਹਾਉਣ ਵਾਲਿਆਂ ਉਹ ਵੀ ਅਰਥ ਪੜ੍ਹਾਏ ਤੇ ਨਾਲ ਪ੍ਰੇਮ ਵਾਲਿਆਂ ਪਤਾ ਕੀ ਕਿਹਾ? ਕਹਿੰਦੇ ਜਦੋਂ ਬੱਚੇ ਛੋਟੇ ਹੁੰਦਿਆਂ ਖੇਡ ਖੇਡਦੇ ਨਾ ਅੱਡੇ ਖੱਡੇ ਵਾਲੀ, ਤਾਂ ਉਹਦੇ ਵਿੱਚ ਕਹਿੰਦੇ ਨਾ ਆਹ ਘਰ ਮੈਂ ਮੜਿੱਕ ਲਿਆ। ਮੜਿੱਕ ਲਿਆ ਦਾ ਅਰਥ ਮੱਲ ਲਿਆ ਆਪਣੀ ਮਰਜ਼ੀ ਨਾਲ। ਗੀਟੀ ਸੁੱਟਣਗੇ ਵਿਆਹ ਘਰ ਮੈਂ ਮੜਿੱਕ ਲਿਆ। ਕਹਿੰਦੇ ਗੁਰੂ ਨਾਨਕ ਸਾਹਿਬ ਨੇ ਆਪ ਮੜਿੱਕ ਲਿਆ ਭਾਈ ਲਹਿਣੇ ਨੂੰ, ਸਾਰੇ ਸਿੱਖਾਂ ਵਿੱਚੋਂ, ਸਾਰੇ ਸਿੱਖਾਂ ਸੇਵਾਦਾਰਾਂ ਵਿੱਚੋਂ ਮੇਰੇ ਗੁਰੂ ਨਾਨਕ ਨੇ ਆਪ ਆਪੇ ਸੇਤੀ ਮਿਕਿਓਨ ਭਾਈ ਲਹਿਣੇ ਨੂੰ ਮਿੱਕ ਲਿਆ, ਮੜਕ ਲਿਆ। ਕਹਿੰਦੇ ਇਹਨੂੰ ਹੀ ਲੈਣਾ। ਕਿਉਂ ਭਾਈ? ਲਹਿਣਾ ਬੁੱਝ ਗਿਆ ਮੇਰੇ ਗੁਰੂ ਨਾਨਕ ਨੂੰ। ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਧੰਨ ਭਾਈ ਲਹਿਣਾ ਜੀ ਗੁਰੂ ਨਾਨਕ ਨੂੰ ਬੁੱਝ ਗਏ। ਮੇਰੇ ਗੁਰੂ ਨਾਨਕ ਨੇ ਸਾਰੇ ਸਿੱਖਾਂ ਵਿੱਚੋਂ ਭਾਈ ਲਹਿਣਾ ਜੀ ਨੂੰ ਮੜਕ ਲਿਆ, ਆਪ ਮੱਲ ਲਿਆ ਕਿ ਲਹਿਣਾ ਹੀ ਮੇਰਾ। ਫਿਰ ਪਾਤਸ਼ਾਹ ਨੇ ਆਪਣੇ ਸਿੱਖ ਆਪਣੇ ਪੁੱਤਰ, ਆਪਣਾ ਪਰਿਵਾਰ ਸਾਰਿਆਂ ਵਿੱਚੋਂ ਘੋਖ ਕੇ ਇੱਕੋ ਨੂੰ ਮੜਕਿਆ। ਕੌਣ? ਧੰਨ ਭਾਈ ਲਹਿਣਾ ਜੀ, ਜਿਹਨੂੰ ਦੁਨੀਆ ਫਿਰ ਬਾਅਦ ਵਿੱਚ ਹੱਥ ਜੋੜ ਕੇ ਕਹਿਣ ਲੱਗ ਪਈ, ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਤੁਸੀਂ ਇੱਕ ਦ੍ਰਿਸ਼ਟੀ ਪਾਓ, ਲੋਕਾਂ ਦੇ ਕਰੋੜਾਂ ਪਾਪ ਨਾਸ਼ ਹੋ ਜਾਂਦੇ। ਪਾਤਸ਼ਾਹ ਨੇ ਵਡਿਆਈ ਦਿੱਤੀ, ਜਾ ਲਹਿਣਿਆ, ਤੈਨੂੰ ਅਸੀਂ ਮੜਕ ਲਿਆ, ਹੁਣ ਜਿਹਦੇ ਵੱਲ ਤੂੰ ਨਜ਼ਰ ਭਰ ਕੇ ਤੱਕੇਂਗਾ ਉਹਦੇ ਪਾਪ ਸੜ ਜਾਣਗੇ। ਕਦੇ ਖਡੂਰ ਸਾਹਿਬ ਦਰਸ਼ਨ ਕਰਿਓ ਸਾਧ ਸੰਗਤ, ਇਹ ਇਤਿਹਾਸ ਹੈ ਕਿ ਲੱਖਾਂ ਦੁਨੀਆ ਦੇ ਕੋਹੜੀ, ਪਾਪੀ, ਵਿਕਾਰੀ, ਲੋਭੀ, ਮੰਗਤੇ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਸਵੇਰੇ ਅੰਮ੍ਰਿਤ ਵੇਲੇ ਬਾਹਰ ਨਿਕਲਦੇ ਸੀ ਨਾ, ਦਰਵਾਜ਼ੇ ਮੂਹਰੇ ਵੱਡੇ ਵੱਡੇ ਪਾਪੀ ਬੰਦੇ, ਮੰਗਤੇ ਬੰਦੇ ਝੋਲੀਆਂ ਅੱਡ ਕੇ ਖੜ ਜਾਂਦੇ। ਜਿਹਦੇ ਵੱਲ ਗੁਰੂ ਅੰਗਦ ਸਾਹਿਬ ਦੀ ਇੱਕ ਨਜ਼ਰ ਪੈ ਗਈ, ਸੱਤ ਸਾਲ ਭਾਈ ਲਹਿਣੇ ਨੇ ਅੱਖਾਂ ਉੱਪਰ ਨਹੀਂ ਚੁੱਕੀਆਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੋਂ। ਇਤਿਹਾਸ ਪੜ੍ਹਿਓ, ਸੱਤ ਸਾਲ ਅੱਖਾਂ ਨੀਵੀਆਂ ਰੱਖੀਆਂ, ਸਿਰਫ ਗੁਰੂ ਨਾਨਕ ਦੇ ਪੈਰਾਂ ਵੱਲ ਅੱਖਾਂ ਰੱਖੀਆਂ, ਕਦੇ ਚਿਹਰੇ ਵੱਲ, ਮੁੱਖ ਵੱਲ ਅੱਖਾਂ ਨਹੀਂ ਚੁੱਕ ਕੇ ਵੇਖੀਆਂ। ਔਰ ਸੱਤਾਂ ਸਾਲਾਂ ਬਾਅਦ ਐਸੀ ਵਡਿਆਈ ਦਿੱਤੀ, ਜਾ ਲਹਿਣਿਆ, ਹੁਣ ਜਿਹਦੇ ਵੱਲ ਅੱਖ ਚੁੱਕ ਕੇ ਵੇਖੇਂਗਾ ਉਹਦੇ ਪਾਪ ਨਾਸ਼ ਹੋ ਜਾਣਗੇ। ਇਹ ਗੱਲ ਫਿਰ ਲਿਖੀ ਬਾਣੀ ਦੇ ਅੰਦਰ ਕਿ ਅੰਮਿਓ ਦ੍ਰਿਸ਼ਟ ਸ਼ੁਭ ਕਰੇ ਹਰੈ ਅਗ ਪਾਪ ਸਕਲ ਮਲ। ਮਹਾਰਾਜ ਜਿਹਦੇ ਵੱਲ ਤੁਸੀਂ ਨਜ਼ਰ ਭਰ ਕੇ ਵੇਖ ਲੈਂਦੇ ਹੋ ਉਹਦੇ ਪਾਪ ਸੜ ਜਾਂਦੇ ਨੇ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੇ ਸਭੇ ਵੱਲ, ਸਦਾ ਸੁਖ ਮਨ ਵਸੈ ਦੁਖ ਸੰਸਾਰ ਖੋਵੇ। ਗੁਰ ਨਬ ਨਿਧ ਦਰਿਆਓ ਜਨਮ ਹਮ ਕਾਲਕ ਧੋਵੇ। ਫਿਰ ਦੁਨੀਆ ਹੱਥ ਜੋੜ ਕੇ ਕਹਿੰਦੀ, ਸੋ ਕਉ ਟਲ ਗੁਰ ਸੇਵੀਐ ਪੜੋ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਅੰਗਦ ਸਾਹਿਬ ਨੂੰ ਇੰਨੀ ਵੱਡੀ ਵਡਿਆਈ, ਇੰਨੀ ਵੱਡੀ ਵਡਿਆਈ। ਫਿਰ ਪੜੋ ਪਿਆਰ ਨਾਲ, ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਆਖੋ ਸਤਨਾਮ ਸ੍ਰੀ ਹੋਵੇ ਸਿਫਤ ਖਸਮ ਦੀ।
ਵਾਹ।
ਇਹ ਪਰਸੋਂ ਤੁਸੀਂ ਇੱਥੋਂ ਸੁਣਿਆ ਸਿੰਘ ਸਾਹਿਬ, ਹੋਵੇ ਸਿਫਤ ਖਸਮ ਦੀ ਗੁਰੂ ਅੰਗਦ ਸਾਹਿਬ ਦੀ, ਨੂਰ ਅਰਸ਼ੋਂ ਕੁਰਸੋਂ ਝੱਟੀਐ। ਤੇ ਫਿਰ ਕੀ ਕਿਹਾ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ, ਮਲ ਜਨਮ ਜਨਮ ਦੀ ਕੱਟੀਐ। ਅੱਜ ਬਾਬਾ ਸੱਤਾ ਬਲਵੰਡ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਆਪੇ ਹੀ ਮੜਕ ਲਿਆ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ। ਕਿਉਂ? ਗੁਰੂ ਅੰਗਦ ਸਾਹਿਬ ਮਹਾਰਾਜ ਭਾਈ ਲਹਿਣਾ ਜੀ ਦੇ ਰੂਪ ਵਿੱਚ ਬੁੱਝ ਗਏ ਗੁਰੂ ਨਾਨਕ ਨੂੰ। ਮੇਰੇ ਗੁਰੂ ਨਾਨਕ ਨੇ ਮੜਕ ਲਿਆ ਭਾਈ ਲਹਿਣਾ ਸਾਹਿਬ ਨੂੰ, ਆਪਣੀ ਜੋਤ ਟਿਕਾ ਕੇ ਗੁਰੂ ਅੰਗਦ ਸਾਹਿਬ ਕਰ ਦਿੱਤਾ।
ਸਿੱਖਾਂ ਪੁੱਤਰਾਂ ਘੋਖ ਕੈ, ਸਭ ਉਮਤ ਵੇਖੋ ਜੇ ਕਿਉ ਨ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਮਤ ਸਾਰੀ ਦੁਨੀਆ ਵੇਖ ਰਹੀ ਸੀ। ਪਾਤਸ਼ਾਹ ਨੇ ਘੋਖ ਦਾ ਅਰਥ ਹੁੰਦਾ ਵਿਚਾਰ ਕਰਨੀ, ਚੰਗੀ ਤਰ੍ਹਾਂ ਘੋਖ ਕੇ ਪਰਖ ਕੇ, ਕਿਹਦੇ ਵਿੱਚੋਂ? ਸਿੱਖਾਂ ਪੁੱਤਰਾਂ ਘੋਖ ਕੇ, ਸਾਰੇ ਸਿੱਖਾਂ ਵਿੱਚੋਂ, ਆਪਣੇ ਪੁੱਤਰਾਂ ਵਿੱਚੋਂ। ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੁਪੁੱਤਰ ਨੇ, ਬਾਬਾ ਸ਼੍ਰੀ ਚੰਦ ਤਪਸਵੀ ਨੇ, ਪਰ ਸਾਧ ਸੰਗਤ ਉਹਨਾਂ ਵਿੱਚੋਂ ਵੀ ਘੋਖ ਕੇ ਪਰਖ ਕੀਤੀ ਮੇਰੇ ਗੁਰੂ ਨਾਨਕ ਸਾਹਿਬ ਨੇ। ਪਰਖ ਵਿੱਚ ਜੇ ਕੋਈ ਪਾਸ ਹੋਇਆ ਤੇ ਭਾਈ ਲਹਿਣਾ ਸਾਹਿਬ ਹੋਏ, ਪਰਖ ਵਿੱਚ ਕੋਈ ਪਾਸ ਨਹੀਂ ਹੋਇਆ। ਸਾਧ ਸੰਗਤ ਬੰਦਗੀ ਤਪੱਸਿਆ ਬਹੁਤ ਸੀ। ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਦੇ ਅਨੰਨ ਸਿੱਖ ਨੇ। ਪਾਤਸ਼ਾਹ ਵਡਿਆਈ ਦੇ ਕੇ ਗਏ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਪਰ ਜਦੋਂ ਗੱਲ ਪਰਖਣ ਦੀ ਆਈ, ਉਦੋਂ ਸਿੱਖਾਂ ਪੁੱਤਰਾਂ ਘੋਖ ਕੇ ਸਭ ਉਮਤ ਵੇਖੈ ਕਿ ਕਿਉਂ ਨ, ਸਾਰੀ ਦੁਨੀਆ ਵੇਖੇ। ਕੀ ਕੀਤਾ ਗੁਰੂ ਨਾਨਕ ਸਾਹਿਬ ਨੇ? ਆਪਣੇ ਵੱਡੇ ਵੱਡੇ ਪੁਰਾਣੇ ਸਿੱਖਾਂ ਨੂੰ ਛੱਡ ਦਿੱਤਾ, ਆਪਣੇ ਪੁੱਤਰਾਂ ਨੂੰ ਛੱਡ ਦਿੱਤਾ, ਸਭ ਚੋਂ ਘੋਖ ਕੇ ਇੱਕ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਜੀ ਨੂੰ ਵਡਿਆਈ ਬਖਸ਼ੀ।
ਜਾਂ ਸੁਦੋਸ ਤਾਂ ਲਹਿਣਾ ਟਿਕਿਓ ਨ।
ਸਤੋਸ ਦਾ ਅਰਥ ਹੈ ਸੁਧਾਈ। ਕਹਿੰਦੇ ਜਦੋਂ ਚੰਗੀ ਤਰ੍ਹਾਂ ਸ਼ੁੱਧ ਕਰਤਾ, ਸੁਧਾਈ ਕਰਤੀ, ਕਿਸੇ ਨੂੰ ਸ਼ੁੱਧ ਕਰਤਾ, ਉਹ ਕੌਣ ਸੀ? ਭਾਈ ਲਹਿਣਾ ਜੀ। ਤਾਂ ਟਿੱਕੇ ਫਿਰ ਉਹਨਾਂ ਨੂੰ ਉਹ ਟਿੱਕਾ ਬਖਸ਼ਿਸ਼ ਕਰ ਦਿੱਤਾ, ਉਹ ਵਡਿਆਈ ਬਖਸ਼ਿਸ਼ ਕਰ ਦਿੱਤੀ। ਜਦੋਂ ਸਾਰਿਆਂ ਵਿੱਚੋਂ ਸ਼ੁੱਧ ਕਰ ਦਿੱਤਾ ਭਾਈ ਲਹਿਣੇ ਨੂੰ, ਸਭ ਤੋਂ ਸ਼ੁੱਧ ਜੇ ਕੋਈ ਸੀ ਤਾਂ ਸਾਰਿਆਂ ਵਿੱਚੋਂ ਕੌਣ? ਭਾਈ ਲਹਿਣਾ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ। ਇੱਕ ਛੋਟੀ ਜਿਹੀ ਆਪਾਂ ਗੱਲ ਸੁਣਾਉਣੀ, ਪੌੜੀ ਇੱਥੇ ਸਮਾਪਤ ਹੈ। ਸਾਧ ਸੰਗਤ, ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਜਦੋਂ ਮੜਕ ਲਿਆ ਨਾ, ਸ਼ੁੱਧ ਕਰਕੇ ਪਾਤਸ਼ਾਹ ਨੇ ਆਪਣੀ ਜੋਤ ਸਮਾ ਦਿੱਤੀ, ਤਾਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਾਰੇ ਸਿੱਖਾਂ ਨੂੰ ਇਕੱਠੇ ਕੀਤਾ, ਆਪਣੇ ਪਰਿਵਾਰ ਨੂੰ ਵੀ, ਸਾਰਿਆਂ ਦੇ ਸਾਹਮਣੇ ਚੰਦਨ ਦੀ ਚੌਂਕੀ ਤਖਤ ਉੱਤੇ ਬਿਠਾ ਭਾਈ ਲਹਿਣਾ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰੂ ਥਾਪਿਆ। ਪੰਜ ਪੈਸੇ ਨਰੇਲ ਧਰ ਕੇ ਚਾਰ ਪਰਕਰਮਾ ਕਰਕੇ ਨਮਸਕਾਰ ਕੀਤੀ ਔਰ ਫਿਰ ਉੱਚੀ ਆਵਾਜ਼ ਵਿੱਚ ਕਿਹਾ ਬਾਬਾ ਬੁੱਢਾ ਜੀ ਨੂੰ, ਸਾਰੇ ਸਿੱਖਾਂ ਨੂੰ ਕਹੋ ਇੱਕ ਕਤਾਰ ਲੱਗ ਕੇ ਮੱਥਾ ਟੇਕੋ ਭਾਈ ਲਹਿਣੇ ਗੁਰੂ ਅੰਗਦ ਸਾਹਿਬ ਨੂੰ। ਸਾਰਿਆਂ ਨੇ ਮੱਥਾ ਟੇਕਿਆ, ਪਰਕਰਮਾ ਕੀਤੀ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਪਹਿਲਾਂ ਮੱਥਾ ਟੇਕਤਾ, ਫਿਰ ਸਾਰੇ ਸਿੱਖਾਂ ਪਰਿਵਾਰ ਵਾਲਿਆਂ ਮੱਥਾ ਟੇਕ ਨਮਸਕਾਰ ਕੀਤੀ ਔਰ ਫਿਰ ਪਾਤਸ਼ਾਹ ਕੋਲ ਖਲੋ ਗਏ।
ਅੱਖਾਂ ਵਿੱਚੋਂ ਵੈਰਾਗ ਹੰਝੂ ਕਿਰ ਰਹੇ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ। ਚੰਦਨ ਦੀ ਚੌਂਕੀ ਤੇ ਬੈਠੇ ਨੇ ਗੁਰੂ ਅੰਗਦ ਸਾਹਿਬ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭੋਏ ਥੱਲੇ ਬਹਿ ਗਏ ਸੰਗਤ ਵਿੱਚ ਤੇ ਮਨ ਵੈਰਾਗ ਨਾਲ ਭਰਿਆ, ਮੈਨੂੰ ਉੱਚੀ ਜਗ੍ਹਾ ਤੇ ਆਪ ਗੁਰੂ ਨਾਨਕ ਤੂੰ ਭੋਏ ਬਹਿ ਗਿਆ, ਵੱਡੇ ਵੱਡੇ ਕਰਾਮਾਤੀ ਤੇਰੇ ਅੱਗੇ ਝੁਕਦੇ ਰਹੇ, ਅੱਜ ਲਹਿਣੇ 'ਚ ਕੀ ਵੇਖਿਆ? ਪਾਤਸ਼ਾਹ ਤੁਸੀਂ ਸੀਸ ਝੁਕਾਤਾ, ਆਪ ਨੀਵੀਂ ਜਗ੍ਹਾ ਬਹਿ ਗਏ। ਬੈਰਾਗ ਵਿੱਚ ਗੁਰੂ ਅੰਗਦ ਸਾਹਿਬ ਰੋਂਦੇ ਰਹੇ। ਜਦੋਂ ਸਾਰਿਆਂ ਮੱਥਾ ਟੇਕ ਲਿਆ ਨਾ, ਉੱਠ ਖੜੇ ਗੁਰੂ ਨਾਨਕ ਸਾਹਿਬ, ਕੋਲ ਖਲੋ ਕੇ ਮੋਢੇ ਦੇ ਕੋਲ ਕਹਿੰਦੇ, ਗੁਰੂ ਅੰਗਦ ਸਾਹਿਬ ਹੁਣ ਤੁਸੀਂ ਭਾਈ ਲਹਿਣਾ ਨਹੀਂ ਰਹੇ, ਹੁਣ ਤੁਸੀਂ ਗੁਰੂ ਅੰਗਦ ਹੋ ਗਏ। ਹੁਣ ਭਾਈ ਲਹਿਣਾ ਨਹੀਂ ਰਹੇ, ਹੁਣ ਤੁਸੀਂ ਗੁਰੂ ਅੰਗਦ ਹੋ ਗਏ। ਅੱਜ ਤੋਂ ਬਾਅਦ ਇਹ ਸੰਗਤ ਨੂੰ ਤੁਸੀਂ ਉਪਦੇਸ਼ ਦੇਣਾ, ਅਸੀਂ ਭੋਏ ਬਹਿ ਕੇ ਉਪਦੇਸ਼ ਸੁਣਾਂਗੇ, ਤੁਸੀਂ ਉੱਚੀ ਜਗ੍ਹਾ ਤੇ ਉਪਦੇਸ਼ ਸੁਣਾਉਣਾ। ਪੰਜ ਦਿਨ ਸਰੀਰ 'ਚ ਰਹੇ ਗੁਰੂ ਨਾਨਕ ਸਾਹਿਬ, ਭੋਏ ਸੰਗਤ 'ਚ ਬਹਿੰਦੇ ਰਹੇ। ਕਹਿੰਦੇ ਉਪਦੇਸ਼ ਸੁਣਾਓ ਅੱਜ। ਤੇ ਫਿਰ ਕਿੰਨੀ ਦੇਰ ਬਾਅਦ ਬੋਲੇ, ਜੀ ਮੈਂ ਕੀ ਸੁਣਾਵਾਂ? ਕਹਿੰਦੇ ਕੁਝ ਵੀ ਸੁਣਾਓ, ਜੋ ਤੁਸੀਂ ਸੁਣਾਓਗੇ ਉਹ ਨਿਰੰਕਾਰ ਦਾ ਹੁਕਮ ਹੋਏਗਾ। ਕੋਈ ਉਪਦੇਸ਼ ਸੁਣਾਓ, ਤੁਹਾਡੇ ਅੰਦਰੋਂ ਨਿਰੰਕਾਰ, ਧੁਰ ਕੀ ਬਾਣੀ ਤੋਰਨੀ ਸੀ, ਤੁਹਾਡੇ ਅੰਦਰੋਂ ਨਿਰੰਕਾਰ ਬੋਲੇਗਾ। ਕਹਿੰਦੇ ਕੋਈ ਸੁਣਾਓ। ਤੇ ਫਿਰ ਅੱਖਾਂ ਭਰੀਆਂ, ਜੀ ਮੈਂ ਕੀ ਬੋਲਾਂ? ਤੇ ਗੁਰੂ ਨਾਨਕ ਸਾਹਿਬ ਜੀ ਨਜ਼ਰ ਕਰਕੇ ਪਤਾ ਕੀ ਕਿਹਾ? ਕਹਿੰਦੇ ਚਲੋ ਅੱਜ ਪਹਿਲੇ ਦਿਨ ਇੱਕੋ ਹੀ ਗੱਲ ਦੱਸ ਦਿਓ, ਸੱਤ ਸਾਲ ਸਾਡੇ ਕੋਲ ਰਹਿ ਕੇ ਕੀ ਸਿੱਖਿਆ? ਸੱਤ ਸਾਲ ਕਰਤਾਰਪੁਰ ਰਹਿ ਕੇ ਕੀ ਸਿੱਖਿਆ? ਬਸ ਇੰਨਾ ਹੀ ਦੱਸ ਦਿਓ ਅੱਜ। ਅੱਜ ਇੰਨੀ ਗੱਲ ਹੀ ਕਹਿ ਦਿਓ ਸੰਗਤ ਨੂੰ ਕਿ ਸੱਤ ਸਾਲ ਤੁਸੀਂ ਕਰਤਾਰਪੁਰ ਰਹਿ ਕੇ ਕੀ ਸਿੱਖਿਆ। ਫਿਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਪਹਿਲੀ ਵਾਰ ਬੋਲੇ, ਪਹਿਲੇ ਦਿਨ ਉਪਦੇਸ਼ ਬੋਲੇ। ਕੀ ਕਹਿੰਦੇ? ਕਹਿੰਦੇ ਸਾਧ ਸੰਗਤ, ਸੱਤ ਸਾਲਾਂ ਵਿੱਚ ਮੈਂ ਇੱਕੋ ਹੀ ਗੱਲ ਸਿੱਖੀ ਹੈ। ਸਾਰੇ ਹੈਰਾਨ ਹੋ ਗਏ, ਸੱਤ ਸਾਲਾਂ 'ਚ ਇੱਕੋ ਹੀ ਗੱਲ ਸਿੱਖੀ ਗੁਰੂ ਨਾਨਕ ਸਾਹਿਬ ਤੋਂ? ਕਹਿੰਦੇ ਸੱਤ ਸਾਲਾਂ ਵਿੱਚ ਮੈਂ ਇੱਕੋ ਹੀ ਗੱਲ ਸਿੱਖੀ ਹੈ, ਸੰਗਤ ਜੀ ਤੁਸੀਂ ਵੀ ਸਿੱਖ ਲਿਓ। ਮੈਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਚੋਂ ਸੱਤ ਸਾਲ ਰਹਿ ਕੇ ਇੱਕੋ ਹੀ ਗੱਲ ਸਿੱਖੀ ਹੈ, ਉਹ ਇਹ ਹੈ, ਜੇ ਗੁਰੂ ਨਾਨਕ ਨੂੰ ਪਾਉਣਾ ਮਰ ਕੇ ਚੱਲਣਾ ਪੈਣਾ, ਜੇ ਮਾੜਾ ਜਿਹਾ ਵੀ ਅੰਸ਼ ਰਹਿ ਗਿਆ ਮੈਂ ਦਾ, ਗੁਰੂ ਨਾਨਕ ਨਹੀਂ ਮਿਲੇਗਾ। ਮੈਂ ਨੂੰ ਮਾਰ ਕੇ ਮਰ ਕੇ ਚੱਲਣਾ ਪੈਂਦਾ। ਪਹਿਲੇ ਦਿਨ ਜਿਹੜਾ ਸ਼ਬਦ ਕਿਹਾ ਉਹ ਤਰੇਹਠ ਸ਼ਲੋਕਾਂ ਵਿੱਚੋਂ ਪਹਿਲਾ ਸ਼ਲੋਕ ਹੈ, ਤਰੇਹਠ ਸ਼ਲੋਕਾਂ ਵਿੱਚੋਂ ਫਸਟ ਪਹਿਲਾ ਸ਼ਲੋਕ। ਉਦਣ ਪਹਿਲੇ ਦਿਨ ਪਾਤਸ਼ਾਹ ਬੋਲੇ, ਕਹਿੰਦੇ ਮਹਲਾ ਦੂਜਾ ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ।
ਤ੍ਰਿਗ ਜੀਵਨ ਸੰਸਾਰ, ਤਾਕੈ ਪਾਛੈ ਜੀਵਣਾ। ਜੇ ਉਹਨੂੰ ਪਾਉਣਾ ਤੇ ਮਰ ਜਾ, ਜੇ ਮਰ ਨਹੀਂ ਸਕੇਗਾ ਉਹਨੂੰ ਪਾ ਨਹੀਂ ਸਕੇਗਾ। ਜੇ ਮਾੜਾ ਜਿਹਾ ਵੀ ਮੈਂ ਰਹਿ ਗਈ ਨਾ, ਮੈਂ ਕੀਤਾ, ਮੈਂ ਗਿਆ, ਉੱਥੇ ਹੀ ਮੁੱਕ ਜਾਏਗਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਤਾਈਓ ਅਰਦਾਸ ਤੋਂ ਪਹਿਲਾਂ ਇੰਡੀਵਿਜੂਅਲ ਹੈ ਵੈਸੇ ਇਹ ਜਪਣ ਵਾਲਿਆਂ ਦੀ ਅਰਦਾਸ ਇੰਡੀਵਿਜੂਅਲ ਆਪਣੀ, ਪਰ ਗੁਰਮੁਖ ਪਿਆਰਿਆਂ ਸਾਰਿਆਂ ਵਾਸਤੇ ਇਹ ਪੰਕਤੀ ਉਜਾਗਰ ਕਰਤੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ। ਭਾਈ ਜਦੋਂ ਅਰਦਾਸ ਕਰੋ, ਅਰਦਾਸ ਕਰਨ ਤੋਂ ਪਹਿਲਾਂ ਸਾਰੇ ਜਣੇ ਆਹ ਗੱਲ ਕਹੋ। ਜਦੋਂ ਅਰਦਾਸ ਕਰਨ ਲੱਗੋ ਸਾਰੇ ਜਣੇ ਇਹ ਗੱਲ ਕਹੋ, ਕਿਹੜੀ? ਪਾਤਸ਼ਾਹ ਜਿੰਦ ਵੀ ਤੇਰੀ ਹੈ, ਸਰੀਰ ਵੀ ਤੇਰਾ ਹੈ। ਆਖੋ waheguru, ਜਿੰਦ ਵੀ ਤੇਰੀ ਹੈ, ਸਰੀਰ ਵੀ ਤੇਰਾ ਹੈ।
ਵਾਹ
ਤੂੰ ਜਿੰਦ ਕੱਢ ਲਈ, ਸਰੀਰ ਕਿਸ ਕੰਮ ਦਾ? ਤੇ ਸਰੀਰ ਰੋਗੀ ਹੋ ਗਿਆ, ਜਿੰਦ ਕਿਸ ਕੰਮ ਦੀ? ਜੇ ਸਰੀਰ ਹੀ ਰੋਗੀ ਹੋ ਜਾਏ, ਜਿੰਦ ਨੂੰ ਕੀ ਕਰੋਗੇ? ਲੋਕੀ ਕਹਿੰਦੇ ਇਹਦੇ ਨਾਲੋਂ ਤਾਂ ਮਰ ਜਾਈਏ, ਮੌਤ ਆ ਜਾਏ। ਮਹਾਰਾਜ ਜਿੰਦ ਵੀ ਤੁਹਾਡੀ, ਸਰੀਰ ਵੀ ਤੁਹਾਡਾ, ਤੇ ਜਿਹੜੀਆਂ ਸਰੀਰ ਨੂੰ ਕੋਈ ਵਡਿਆਈਆਂ ਮਿਲਦੀਆਂ ਦਾਤਿਆ, ਉਹ ਵੀ ਤੇਰੀਆਂ। ਅਰਦਾਸ ਕਰਨ ਤੋਂ ਪਹਿਲਾਂ ਕਹੋ, ਜੇ ਤਨ ਨੂੰ ਕੋਈ ਧਨ ਅਮੀਰ ਕਰਕੇ ਤੁਹਾਨੂੰ ਹੱਥ ਜੋੜਦਾ, ਦਾਤਾ ਧੰਨ ਵੀ ਤੇਰਾ, ਪਾਤਸ਼ਾਹ ਸਭ ਵਡਿਆਈ ਤੇਰੀ। ਅਰਦਾਸ ਕਰਨ ਤੋਂ ਪਹਿਲਾਂ ਸਾਰੇ ਕਹੋ ਕਿ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ, ਕੋਈ ਨਾਉ ਨਾ ਜਾਣੈ, ਕੋਈ ਨਾਉ ਨਾ ਜਾਣੈ ਮੇਰ। ਤੁਸੀਂ ਵੀ ਅੰਦਰ ਪੜ੍ਹਿਓ, ਮੈਂ ਵੀ ਇੱਕ ਵਾਰ ਪੜ੍ਹ ਲੈਣਾ ਮਨ ਦੇ ਸਕੂਨ ਲਈ, ਫਿਰ ਸਮਾਪਤੀ ਹੈ। ਮਿਲ ਕੇ ਅੰਦਰੋਂ ਕਹੀਏ ਪਾਤਸ਼ਾਹ ਜੀ, ਕੋਈ ਨਾਉ ਨਾ ਜਾਣੈ ਮੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਮੇਰਾ, ਕਹੋ ਨਾਨਕ ਸਭ ਤੇਰੀ, ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਬਖਸ਼ਿਸ਼ ਕਰਨ।
ਆਪਾਂ ਪਿਆਰ ਨਾਲ ਆਖਰੀ ਪੰਕਤੀਆਂ ਦਾ ਪਾਠ ਸਰਵਣ ਕਰਨਾ। ਕੱਲ ਫਿਰ ਇੱਕ ਹਾਜ਼ਰੀ ਹੈ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਤਰਸ ਕੀਤਾ, ਜੋਜੀ ਪ੍ਰੀਤਮ ਵਡਿਆਈਆਂ ਦਿੰਦੇ ਹਨ ਸਾਧ ਸੰਗਤ, ਤਾਂ ਹੀ ਉਹਨਾਂ ਦਾ ਨਾਮ ਗਰੀਬ ਨਵਾਜ ਹੈ। ਜੋ ਆਪਾਂ ਨੂੰ ਨਿਵਾਜਣ ਨਾ, ਆਪਾਂ ਕਿੱਥੇ ਇੱਥੇ ਆਉਣਾ। ਉਹਨਾਂ ਨੇ ਨਿਵਾਜਿਆ ਤਾਂ ਤੁਸੀਂ ਸੈਂਕੜੇ ਹਜ਼ਾਰਾਂ ਮੀਲ ਪੈਂਡਾ ਤੈਅ ਕਰਕੇ ਇੱਥੇ ਆਏ ਹੋ। ਮੇਰਾ ਮਨ ਕਹਿੰਦਾ, ਤੁਹਾਡਾ ਵੀ ਕਹਿੰਦਾ ਹੋਏਗਾ, ਇੱਥੇ ਆ ਕੇ ਦਿਨ ਭੁੱਲ ਜਾਂਦੇ ਨੇ, ਇੱਥੇ ਆ ਕੇ ਤਰੀਕਾਂ ਭੁੱਲ ਜਾਂਦੀਆਂ ਨੇ ਕਿ ਅੱਜ ਤਰੀਕ ਕਿਹੜੀ ਹੈ, ਅੱਜ ਦਿਨ ਕਿਹੜਾ ਹੈ। ਇੱਥੇ ਆ ਕੇ ਘਰ ਭੁੱਲ ਜਾਂਦਾ, ਇੱਥੇ ਆ ਕੇ ਰਿਸ਼ਤੇਦਾਰ ਭੁੱਲ ਜਾਂਦੇ ਨੇ, ਔਰ ਸਭ ਤੋਂ ਵੱਡੀ ਗੱਲ, ਇੱਥੇ ਆ ਕੇ ਰੋਗੀਆਂ ਨੂੰ ਦਵਾਈ ਖਾਣੀ ਭੁੱਲ ਜਾਂਦੀ ਹੈ। ਆਖੋ ਸਤਨਾਮ ਸ੍ਰੀ ਇੱਥੇ ਆ ਕੇ ਰੋਗੀਆਂ ਨੂੰ ਦਵਾਈ ਖਾਣੀ ਭੁੱਲ ਜਾਂਦੀ ਕਿ ਮੈਂ ਦਵਾਈ ਵੀ ਖਾਣੀ ਹੈ।
waheguru.
ਪਾਤਸ਼ਾਹ ਨਦਰ ਕਿਰਪਾ ਕਰਨ, ਆਪਣੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਹੋਵੇ। ਕੱਲ ਫਿਰ ਪਾਤਸ਼ਾਹ ਦੇ ਚਰਨਾਂ 'ਚ ਇਸੇ ਤਰ੍ਹਾਂ ਹਜ਼ੂਰ ਸੇਵਾ ਲੈਣ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਸਾਰੀ ਸੰਗਤ ਦਾ, ਸਿੰਘ ਸਾਹਿਬਾਨ ਜੀਆਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਆਓ ਆਖਰੀ ਪੰਕਤੀਆਂ ਦਾ ਪਾਠ ਸਰਵਣ ਕਰੀਏ, ਫਿਰ ਸਮਾਪਤੀ ਹੈ ਜੀ।
ਸਿੱਖਾਂ ਪੁੱਤਰਾ ਘੋਖ ਕੈ, ਸਭ ਉਮਤ ਵੇਖੋ ਜੇ ਕਿਉ ਨ, ਜਾ ਸੁਦੋਸ ਤਾਂ ਲਹਿਣਾ ਟਿਕਿਓ ਨ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਹੇ ਅਚੁਤ ਹੇ ਪਾਰ ਬ੍ਰਹਮ, ਅਬਨਾਸੀ ਅਘਨਾਸ, ਹੇ ਪੂਰਨ
ਸਰਬ ਮੈਂ ਪੰਜਨ ਗੁੰਤਾਸ। ਹੇ ਨਿਰੰਕਾਰ ਹੇ ਨਿਰਗੁਣ ਟੇਕ, ਗੁਣ ਨਿਧਾਨ ਕਰਿ ਵਿਵੇਕ। ਪਰ ਹਰ ਹਰੇ ਪੀ ਹੋਵਨ ਹਾਰ, ਹੇ ਸੰਤਾਂ ਕੈ ਸਦਾ ਸੰਗ ਨਿਤ ਆਧਾਰ। ਠਾਕੁਰ ਹਉ ਦਾਸ ਰੋ ਮੈਂ ਨਿਰਗੁਣ ਗੁਣ ਨਹੀਂ ਕੋਏ, ਦੀਜੈ ਨਾਮ ਦਾਨ ਰਾਖੋ ਹੀਐ ਪਰੋਏ। ਕਿਰਪਾ ਨਿਧ ਦਇਆਲ ਮਨ ਵਸਤ ਨਾਨਕ ਹੋਤ ਨਿਹਾਲ। ਨਾਮ ਜਹਾਜ ਹੈ ਚੜੈ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ।
katha ਨਿਤਾ ਪ੍ਰਤ ਹੋਤ ਹੈ, ਸੁਣੋ ਸੋ ਸਿੰਘ ਸੁਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰਹਿ ਕਲਿਆਣ।
ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰਹਿ ਕਲਿਆਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਗੁਰਪੈਰ ਅਕਾਲ। ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ।